ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਖੌਤੀ ਖਾਲਿਸਤਾਨੀਆਂ ਦੀ ਤੁਹਾਨੂੰ ਇੱਕ ਕਰਤੂਤ ਮੈਂ ਦੱਸਣੀ ਹੈ। ਕੈਨੇਡਾ ਦੇ ਵਿੱਚ ਤੇ ਅਮਰੀਕਾ ਦੇ ਵਿੱਚ ਇਹਨਾਂ ਨੇ ਜਿਹੜੇ ਭੋਲੇ ਭਾਲੇ ਸਿੱਖ ਪਰਿਵਾਰ ਨੇ ਜਾਂ ਪੰਜਾਬੀ ਨੇ, ਉਹਨਾਂ ਨੂੰ ਗੁੰਮਰਾਹ ਕਰਨ ਵਾਸਤੇ ਇੱਕ ਕੋਝੀ ਚਾਲ ਚੱਲੀ ਹੋਈ ਹੈ। ਜਿਹੜੇ ਬੰਦੇ ਥੋੜ੍ਹੀ ਬਹੁਤੀ ਸ਼ਰਧਾ ਰੱਖਦੇ ਨੇ ਆਪਣੀ ਕੌਮ ਪ੍ਰਤੀ, ਧਰਮ ਪ੍ਰਤੀ, ਉਹਨਾਂ ਨੂੰ ਇਹ ਕਹਿੰਦੇ ਬੰਦੀ ਸਿੰਘਾਂ ਨੂੰ ਰਿਹਾ ਕਰਾਉਣ ਵਾਸਤੇ ਘੱਟੋ ਘੱਟ 500-700 ਕਰੋੜ ਦੀ ਲੋੜ ਹੈ। ਇਹ ਅੰਦਰ ਖਾਤੇ ਮੁਹਿੰਮ ਚਲਾਈ ਹੋਈ ਇਹਨਾਂ ਨੇ। ਬਹੁਤੇ ਸੱਜਣ ਡਰਦੇ ਨੇ ਗੁੰਡਾਗਰਦੀ ਤੋਂ। ਅੱਜ ਜਿੰਨੀ ਗੱਲਬਾਤ ਮੇਰੀ ਹੋਈ ਹੈ, ਮੈਂ ਉਨੀ ਗੱਲਬਾਤ ਕਰਨੀ ਹੈ, ਕਿਉਂਕਿ ਮੇਰਾ ਮਨ ਤਾਂ ਕਰਦਾ ਹੁੰਦਾ ਕਿ ਨਾਲ ਫੋਟੋ ਮੈਂਸ਼ਨ ਕਰੀਏ, ਪਰ ਨਹੀਂ, ਹਰੇਕ ਬੰਦਾ ਇੰਨਾ ਖੁੱਲ੍ਹ ਕੇ ਬੋਲ ਨਹੀਂ ਸਕਦਾ, ਡਰਦਾ ਹਰੇਕ ਬੰਦਾ। ਮੈਂ ਤਾਂ ਇਹ ਗੱਲ ਕਰਦਾ ਕਿਉਂਕਿ ਅਸੀਂ ਪਰਵਾਹ ਨਹੀਂ ਕਰਦੇ, ਜਿਹੜਾ ਮਰਜ਼ੀ ਖਾਲਿਸਤਾਨੀ ਹੋਵੇ, ਕੋਈ ਅੱਤਵਾਦੀ ਹੋਵੇ, ਅਸੀਂ ਤਾਂ ਇਹਨਾਂ ਦੀਆਂ ਜੜ੍ਹਾਂ ਪੱਟ ਕੇ ਛੱਡਾਂਗੇ ਜਿਹੜੇ ਕੌਮ ਨੂੰ ਬਰਬਾਦ ਕਰਨ ਵਾਸਤੇ ਲੱਗੇ ਹੋਏ ਨੇ। ਹੁਣ ਜਿਹੜੀ ਗੱਲ ਬੰਦੀ ਸਿੰਘਾਂ ਨੂੰ ਰਿਹਾ ਕਰਨ ਦੀ ਹੈ, ਉੱਥੇ ਰੁਪਈਆਂ ਦੀ ਗੱਲ ਨਹੀਂ ਹੈਗੀ, ਉਹ ਅਦਾਲਤ ਦਾ ਜਾਂ ਸਰਕਾਰਾਂ ਦਾ ਫੈਸਲਾ ਹੈ ਵੀ ਉਹਨਾਂ ਨੂੰ ਕਿਉਂ ਨਹੀਂ ਛੱਡਿਆ ਜਾ ਰਿਹਾ, ਕਿਉਂਕਿ ਉਹਨਾਂ ਦੀਆਂ ਧਾਰਾਵਾਂ ਇੰਨੀਆਂ ਲੱਗੀਆਂ ਹੋਈਆਂ ਨੇ, ਦੇਸ਼ ਧਰੋਹੀ ਤੱਕ ਉਹਨਾਂ 'ਤੇ ਇਲਜ਼ਾਮ ਲੱਗੇ ਹੋਏ ਨੇ। ਜੇ ਕੋਈ ਮੇਰੇ ਕੋਲੋਂ ਪੁੱਛਦਾ ਕਿ ਬੰਦੀ ਸਿੰਘਾਂ ਨੂੰ ਰਿਹਾ ਕੀਤਾ ਜਾਵੇ, ਮੈਂ ਕਹਿੰਦਾ ਜਿਨ੍ਹਾਂ ਦੀ ਸਜ਼ਾ ਪੂਰੀ ਹੋ ਚੁੱਕੀ ਹੈ ਜਾਂ ਜਿਨ੍ਹਾਂ ਦੇ ਕੇਸ ਵਿੱਚ ਕੁਝ ਲੱਭਿਆ ਨਹੀਂ, ਕੋਈ ਕ੍ਰਾਈਮ ਨਹੀਂ ਕੀਤਾ, ਉਹਨਾਂ ਨੂੰ ਰਿਹਾ ਕੀਤਾ ਜਾਵੇ। ਜਿਹੜੇ ਦੋਸ਼ੀ ਨੇ, ਕੋਈ ਐਡਾ ਵੱਡਾ ਕ੍ਰਾਈਮ ਕਰਕੇ ਜੇਲ੍ਹ 'ਚ ਗਏ ਨੇ, ਉਹ ਤਾਂ ਮੇਰਾ ਫੈਸਲਾ ਕੀ, ਉਹ ਤਾਂ ਅਦਾਲਤਾਂ ਦਾ ਫੈਸਲਾ ਹੈ। ਪਰ ਮੈਨੂੰ ਇਹ ਲੱਗਦਾ ਕਿ ਉਹਨਾਂ ਬੰਦੀ ਸਿੰਘਾਂ ਨੂੰ ਰਿਹਾ ਸ਼ਾਇਦ ਕੀਤਾ ਜਾਵੇ, ਇਸ ਚਾਹੀਏ। ਚਲੋ ਜੇ ਉਹ bandi singh ਰਿਹਾ ਹੁੰਦੇ ਵੀ ਨੇ, ਉਹਦੇ ਵਿੱਚ ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ, ਕਿਸੇ ਨੂੰ ਵੀ ਨਹੀਂ ਹੋ ਸਕਦੀ। ਅਦਾਲਤਾਂ ਦੇ ਫੈਸਲੇ ਨੇ, ਛੱਡਿਆ ਵੀ ਜਾ ਸਕਦਾ, ਨਹੀਂ ਵੀ। ਪਰ ਜਿਹੜੇ ਅਖੌਤੀ ਖਾਲਿਸਤਾਨੀ ਉਹਨਾਂ ਦੇ ਨਾਂ 'ਤੇ ਰੋਟੀਆਂ ਸੇਕਦੇ ਨੇ, ਡਾਲਰ ਇਕੱਠੇ ਕਰਦੇ ਨੇ, ਉਹਨਾਂ ਤੋਂ ਸੁਚੇਤ ਹੋ ਜਾਓ, ਉਹਨਾਂ ਤੋਂ ਆਪਣੇ ਆਪ ਨੂੰ ਬਚਾ ਲਓ।
ਸਾਡੇ ਜਿਹੜੇ ਪ੍ਰਚਾਰਕ ਨੇ, ਇਹ ਸ਼ਰਧਾ ਦੀਆਂ ਗੱਲਾਂ ਸੁਣਾ ਸੁਣਾ ਕੇ ਗੁੰਮਰਾਹ ਕਰਦੇ ਨੇ, ਤੇ ਜਿਹੜੇ ਭੋਲੇ ਭਾਲੇ ਲੋਕ ਇਹਨਾਂ ਦੀ ਸ਼ਰਧਾ ਦੀ ਕਥਾ ਕਹਾਣੀ ਸੁਣ ਕੇ ਇਮੋਸ਼ਨਲ ਹੋ ਜਾਂਦੇ ਨੇ, ਤੇ ਉਹਨਾਂ ਦੇ ਕੋਲੋਂ ਕਰੋੜਾਂ ਦੇ ਵਿੱਚ ਡਾਲਰ ਇਕੱਠੇ ਕੀਤੇ ਗਏ ਤੇ ਹੁਣ ਵੀ ਇਹ ਕਰ ਰਹੇ ਨੇ। ਤੇ ਮੈਂ ਜਦੋਂ ਕੋਈ ਸੱਜਣ ਮੈਨੂੰ ਫੋਨ ਕਰਦਾ ਤੇ ਮੈਂ ਇਹ ਗੱਲ ਉਸੇ ਵਕਤ ਹਿੱਕ ਠੋਕ ਕੇ ਕਹਿ ਦਿੰਦਾ ਵੀ ਜਿਹੜੀ ਗੱਲ ਮੇਰੇ ਕੋਲੇ ਤੁਸੀਂ ਕਰ ਦਿੱਤੀ ਆ ਗਈ, ਉਹ ਮੈਂ ਬੋਲੂੰਗਾ ਹੀ ਬੋਲੂੰਗਾ, ਜੋ ਮਰਜ਼ੀ ਹੋ ਜਾਏ। ਹੁਣ ਬਹੁਤੇ ਜਿਹੜੇ ਇਹ ਗੱਲਾਂ ਬਾਤਾਂ ਸੁਣਦੇ ਨੇ, ਉਹਨਾਂ ਕੋਲ ਜਵਾਬ ਤਾਂ ਕੋਈ ਹੁੰਦਾ ਨਹੀਂ, ਬਸ ਉਹਨਾਂ ਦੀ ਜ਼ਬਾਨ ਵਿੱਚ ਗੰਦਗੀ ਭਰੀ ਹੁੰਦੀ ਹੈ, ਉਹ ਗਾਲਾਂ ਰਾਹੀਂ ਬਾਹਰ ਆ ਜਾਂਦੀ ਹੈ। ਜਿੰਨੇ ਵੀ ਸਵਾਲ ਨੇ, ਜਵਾਬ ਕੋਈ ਨਹੀਂ, ਬਸ ਗਾਲਾਂ ਨੇ। ਤੁਸੀਂ ਅੰਦਾਜ਼ਾ ਲਾ ਲਓ ਵੀ ਜਿਹੜੇ ਬੰਦੇ ਸਿੱਖ ਹੋ ਕੇ ਗਾਲਾਂ ਕੱਢਦੇ ਨੇ, ਉਹ ਗੁਰੂ ਸਾਹਿਬ ਦੇ ਨੇੜੇ ਤੇੜੇ ਹੋ ਹੀ ਨਹੀਂ ਸਕਦੇ। ਉਹਨਾਂ ਨੂੰ ਕੋਈ ਮਤਲਬ ਨਹੀਂ ਬਾਣੀ ਦੇ ਨਾਲ, ਕੋਈ ਮਤਲਬ ਨਹੀਂ ਸਿੱਖ ਕੌਮ ਦੇ ਨਾਲ। ਇਹ ਸੱਚਾਈ ਹੈ। ਹੁਣ ਇਹ ਜਿਹੜੀ ਮੁਹਿੰਮ ਚਲਾਈ ਹੈ ਅੰਦਰ ਖਾਤੇ, ਇਹ ਦੇਖਦੇ ਨੇ ਵੀ ਕਿਹੜਾ ਬੰਦਾ ਚਾਰ ਪੈਸਿਆਂ ਵਾਲਾ ਹੈਗਾ, ਜਿਹਦਾ ਕੋਈ ਕੈਨੇਡਾ ਵਿੱਚ, ਅਮਰੀਕਾ ਵਿੱਚ ਕਾਰੋਬਾਰ ਵਧੀਆ, ਜਿਹੜਾ ਬੰਦਾ 5-7 ਹਜ਼ਾਰ ਡਾਲਰ ਦੇ ਸਕੇ, ਇਹ ਉਸ ਬੰਦੇ ਦੇ ਨਾਲ ਸੰਪਰਕ ਕਰਦੇ ਆ। ਜਿਹੜਾ ਸ਼ੈਤਾਨ ਬੰਦਾ ਸਵਾਲ ਕਰੂ, ਉਹਦੇ ਨਾਲ ਇਹ ਗੱਲ ਨਹੀਂ ਕਰਦੇ। ਪਰ ਅੰਦਰ ਖਾਤੇ ਇਹ ਖਿਚੜੀ ਪੱਕ ਰਹੀ ਹੈ ਕਿ ਬੰਦੀ ਸਿੰਘਾਂ ਦੇ ਨਾਂ ਤੇ ਇਹ ਖੋਤੇ ਖਾਲਿਸਤਾਨੀ ਲੱਖਾਂ ਡਾਲਰ ਇਕੱਠਾ ਕਰ ਰਹੇ ਨੇ, ਤੇ ਜਿਹੜੇ ਬੰਦੇ ਇਹਨਾਂ ਨੂੰ ਇਹ ਡਾਲਰ ਦੇ ਦੇ ਕੇ ਇਹਨਾਂ ਦੇ ਘਰ ਭਰ ਰਹੇ, ਇਹਨਾਂ ਨੂੰ ਬੇਨਤੀ ਹੈ, ਕਿਸੇ ਖਾਤੇ 'ਚ ਨਹੀਂ ਪੈਣੇ ਤੁਹਾਡੇ ਉਹ ਇਕੱਠੇ ਕੀਤੇ ਹੋਏ ਪੈਸੇ। ਆਪਣੇ ਪਰਿਵਾਰ ਲਈ ਜਿਹੜੀ ਤੁਸੀਂ ਮਿਹਨਤ ਕਰਦੇ ਹੋ, ਜਾਂ ਕੋਈ ਲੋੜਵੰਦ ਤੁਹਾਨੂੰ ਲੱਗਦਾ ਉਹਦੀ ਹੈਲਪ ਕਰ ਦਿਓ। ਇਹ ਕੌਮ ਦੇ ਨਾਂ ਤੇ ਖਾਲਿਸਤਾਨੀ ਕਲੰਕ ਨੇ, ਬੇੜਾ ਵਹਾ ਛੱਡਿਆ ਇਹਨਾਂ ਨੇ। ਇੱਥੇ ਸਿਮਰਨਜੀਤ ਮਾਨ ਹੈ ਤੇ ਅਮਰੀਕਾ ਦੇ ਵਿੱਚ ਪੰਨੂ ਵਰਗੇ ਖੋਤੇ ਬੈਠੇ ਆ। ਬਸ ਇਹ ਬੇਨਤੀ ਕਰਨੀ ਸੀ, ਕੋਈ ਬੰਦੀ ਸਿੰਘਾਂ ਨੂੰ ਨਹੀਂ ਇਹਨਾਂ ਨੇ ਛੁਡਾਉਣਾ। ਬੰਦੀ ਸਿੰਘਾਂ ਦੇ ਨਾਂ ਤੇ ਇਹ ਰੋਟੀਆਂ ਸੇਕਦੇ ਨੇ, ਪੈਸੇ ਇਕੱਠੇ ਕਰਦੇ ਨੇ, ਐਦੋਂ ਵੱਧ ਹੋਰ ਕੁਝ ਨਹੀਂ ਹੈਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।